ਕੇਸ ਪੁੱਟ ਕੇ ਮੈਂ ਦੱਥੇ ਲਾ ਕੇ ਰੱਸੇ ਤਿਆਰ ਕਰਨੇ ਤੇ ਆਪਣੀਆਂ ਘੋੜੀਆਂ ਬੰਨ੍ਹ ਲੈਣੀਆਂ ਬਸ। ਤੇ ਬਾਬਾ ਤਾਰਾ ਸਿੰਘ ਵਾਂ ਵਾਲੇ ਤੇ ਸਿੱਖਾਂ ਨੇ ਇੰਨੀ ਗੱਲ ਆਖੀ ਸੀ, ਉਹਨਾਂ ਆਖਿਆ, ਚੌਧਰੀ, ਬੜੀ ਦੂਰ ਦੀ ਗੱਲ ਹੈ, ਜੇ ਤੇਰੀਆਂ ਬਾਹਾਂ 'ਚ ਜ਼ੋਰ ਹੋਇਆ ਤੇ ਸਾਡੇ ਕੇਸ ਪੁੱਟ ਕੇ ਦਿਖਾਈਂ, ਕਿਉਂਕਿ ਅਸੀਂ ਗੱਲ ਸੁਣਨੀ ਵੀ ਬਰਦਾਸ਼ਤ ਨਹੀਂ ਕਰਦੇ ਇਹ ਗੱਲ। ਮੈਂ ਤੇ ਕਹਿੰਦਾ ਅੱਜ ਅਰਸ਼ੋਂ ਫਰਸ਼ ਤੇ ਡਿੱਗਣ ਵਾਲੀਆਂ ਗੱਲਾਂ ਸਾਡੇ ਬੱਚਿਆਂ ਨੇ ਆਪ ਕੋਰਸ ਕਰ ਲਏ, ਅੱਜ ਆਪ ਕੋਰਸ ਨਾਈ ਪੁਣੇ ਦੇ। ਅਸੀਂ ਧੜਾ ਧੜ ਜਾ ਕੇ ਇਹ ਨਾਈਆਂ ਦੀਆਂ ਦੁਕਾਨਾਂ ਤੇ ਜਾ ਕੇ ਕੇਸਾਂ ਦੇ ਢੇਰ ਲਾ ਛੱਡੇ ਨੇ, ਵੱਢ ਵੱਢ ਕੇ ਕੇਸਾਂ ਦੇ ਢੇਰ। ਕਿੱਥੇ ਉਹ ਗੱਲ ਕਿ ਚੌਧਰੀ ਸਾਹਿਬ ਰਾਏ ਨੂੰ ਲਲਕਾਰ ਕੇ ਸਿੱਖ ਕਹਿੰਦਾ, ਮੈਂ ਵਲ ਪਾ ਕੇ ਜ਼ਬਾਨ ਖਿੱਚ ਕੇ ਰੱਖ ਦੂੰ ਤੇਰੀ। ਜੇ ਤੇਰੀ ਜ਼ਬਾਨ ਚੋਂ ਇੰਨਾ ਬੋਲ ਨਿਕਲਿਆ ਕਿ ਮੈਂ ਸਿੱਖਾਂ ਦੇ ਕੇਸ ਪੁੱਟਣੇ ਆ, ਕਿਉਂਕਿ ਕੇਸ ਸਾਡੇ ਗੁਰੂ ਦੀ ਮੋਹਰ ਆ, ਇਹਦੇ ਲਈ ਅਸੀਂ ਮਰਨਾ ਪਸੰਦ ਕਰਦੇ ਹਾਂ। ਤੇਰੇ 'ਚ ਜੁਰਤ ਨਹੀਂ ਹੈਗੀ ਕਿ ਤੂੰ ਸਾਡੇ ਕੇਸਾਂ ਤੱਕ ਆਪਣੇ ਹੱਥ ਪਾ ਸਕੀਂ। ਪਰ ਇਹਨੂੰ ਕਹਿੰਦੇ ਅਰਸ਼ ਤੋਂ ਫਰਸ਼ ਤੇ ਡਿੱਗਣਾ। ਕਿੱਥੇ ਸਿੱਖ ਗੱਲ ਸੁਣਨੀ ਪਸੰਦ ਨਹੀਂ ਕਰਦਾ, ਕਿੱਥੇ ਸਿੱਖਾਂ ਨੇ ਕੋਰਸ ਕਰ ਲਏ ਉਸ ਚੀਜ਼ ਦੇ। ਅੱਜ ਉਹ ਨਾਈਆਂ ਦੀਆਂ ਦੁਕਾਨਾਂ ਖੁਦ ਖੋਲ੍ਹ ਕੇ ਬਹਿ ਗਏ, ਬਿਊਟੀ ਪਾਰਲਰਾਂ ਦੇ ਕੋਰਸ ਸਾਡੇ ਬੱਚੇ ਕਰਕੇ ਬਹਿ ਗਏ ਨੇ ਅੱਜ। ਪਰ ਸੱਚ ਜਾਣਿਓ, ਤੁਸੀਂ ਕਿਹੜਾ ਮੂੰਹ ਲੈ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਝੁਕੋਗੇ? ਤੂੰ ਤੇ ਗੁਰੂ ਕਹਿਣਾ ਸਾ, ਚਾਰ ਮੂਏ ਤੋ ਕਿਆ ਭਇਆ, ਜੀਵਤ ਕਈ ਹਜ਼ਾਰ। ਸਾਹਿਬ ਦੇਵਾ, ਤੂੰ ਚੌਂ ਪੁੱਤਰਾਂ ਦੀ ਗੱਲ ਕਰਦੀ ਐ। ਅਨੰਦਪੁਰ ਦੀ ਧਰਤੀ ਤੇ ਨੀਲਿਆਂ ਦਮਾਲਿਆਂ ਵਾਲਿਆਂ ਦੇ ਮੈਂ ਦਰਸ਼ਨ ਕਰਿਆ ਕਰਨੇ ਤੇ ਵਿੱਚੋਂ ਅਜੀਤ ਦਿਖਿਆ ਕਰਨਾ ਉਹਨਾਂ ਦੇ, ਉਹਨਾਂ 'ਚ ਜੁਝਾਰ ਵੇਖਿਆ ਕਰਨਾ, ਜੋਰਾਵਰ ਵੇਖਿਆ ਕਰਨਾ, ਫਤਿਹ ਵੇਖਿਆ ਕਰਨਾ। ਅੱਜ ਰੁਮਾਲ ਬੰਨ੍ਹ ਕੇ ਤੁਰੇ ਫਿਰਦੇ ਨੇ ਉੱਥੇ। ਜਿਨ੍ਹਾਂ ਨੂੰ ਗੁਰੂ ਨੇ ਅਜੀਤ ਆਖਿਆ, ਜਿਨ੍ਹਾਂ ਨੂੰ ਜੁਝਾਰ ਆਖਿਆ, ਜਿਨ੍ਹਾਂ ਨੂੰ ਜੋਰਾਵਰ ਆਖਿਆ, ਜਿਨ੍ਹਾਂ ਨੂੰ ਫਤਿਹ ਆਖਿਆ, ਉਹ ਸਿਰਾਂ ਤੇ, ਉਹ ਸੱਚ ਜਾਣਿਓ, ਇੱਥੇ ਆਣ ਕੇ ਵੀ ਰੁਮਾਲ ਲੱਭਦੇ ਫਿਰਦੇ ਨੇ ਵੀ ਸਾਨੂੰ ਰੁਮਾਲ ਦੇ ਦਿਓ ਸਿਰਾਂ ਤੇ ਬੰਨ੍ਹਣ ਵਾਸਤੇ। ਖੈਰ, ਇਹ ਆ ਲੋਹੜਾ ਰੱਬ ਦਾ। ਜੇ ਸਿੱਖ ਕੋਲੋਂ ਗੁਰੂ ਦੀ ਮੋਹਰ ਪਾਸੇ ਹੋ ਗਈ ਤੇ ਸੱਚ ਜਾਣਿਓ, ਇਹ ਤੋਂ ਵੱਡਾ ਸਰਾਫ ਹੀ ਕੋਈ ਨਹੀਂ। ਗੁਰੂ ਨੇ ਪਿੱਠ ਕਰ ਲਈ ਉਹਨਾਂ ਵੱਲ।